ਇੱਕ ਪੂਰੇ ਸਮਾਜ ਬਾਰੇ, ਜਾਤ ਬਾਰੇ ਇੰਨੀ ਗੰਦੀ ਸੋਚ ਰੱਖਦਾ ਔਰ ਸਪੈਸ਼ਲੀ ਔਰਤਾਂ ਬਾਰੇ ਇੰਨੀ ਗੰਦੀ ਸੋਚ ਰੱਖਦਾ, ਇਹੋ ਜਿਹੇ ਬੰਦੇ ਨੂੰ ਮੈਨੂੰ ਇਹ ਦੱਸੋ ਕਿ ਆਪਣੇ ਵਿਆਹਾਂ ਦੇ ਵਿੱਚ ਅਖਾੜੇ ਲਵਾਉਣੇ ਚਾਹੀਦੇ ਔਰ ਤੁਸੀਂ ਉਹਨੂੰ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਦੇ ਕੇ ਅਖਾੜੇ ਲਵਾਉਣੇ ਹੋਗੇ? ਮੈਂ ਤਾਂ ਕਹਿੰਦਾ ਇਹਨੂੰ ਵਿਆਹਾਂ ਦੇ ਵਿੱਚ ਬੁਲਾਉਣਾ ਹੀ ਬੰਦ ਕਰ ਦੇਣਾ ਚਾਹੀਦਾ ਹੈਗਾ। ਇਹਦੇ ਬਾਰੇ ਹੁਣ ਵੂਮਨ ਕਮਿਸ਼ਨ ਚੁੱਪ ਕਿਉਂ ਹੈ? ਜਾਂ ਚੁੱਪ ਕਰਾ ਲਿਆ ਗਿਆ, ਜਾਂ ਇਹ ਕਹਿ ਲਈਏ ਕਿ ਸੱਤਾ ਧਿਰ ਵੂਮਨ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕਰਦੀ ਹੈ, ਉਹ ਕਰਦੀ ਇਕੱਲਾ ਵਿਰੋਧੀਆਂ ਨੂੰ ਤਾੜਨ ਲਈ ਹੈ।
ਹੂੰ ਦੋ ਤਿੰਨ ਐਮ ਐਲ ਏਜ਼ ਦੀ ਤਾਂ ਗੱਲ ਕਰ ਲਈ, ਪਰ ਰੇਸ ਸਾਰਿਆਂ 'ਚ ਹੀ ਲੱਗੀ ਪਈ ਆ। ਕਦੇ ਕਿਸੇ ਜ਼ਿਲ੍ਹੇ ਦੀ ਕੋਈ ਘਟਨਾ ਆ ਜਾਂਦੀ ਆ, ਕਦੇ ਕਿਸੇ ਦੀ, ਵੀ ਇੱਥੇ ਆਹ ਚੰਦ ਚਾੜਤਾ, ਇੱਥੇ ਆਹ ਚਾੜਤਾ।
ਮਾਨਸਾ ਬਠਿੰਡੇ ਵਾਲੇ ਪਾਸੇ ਦਾ ਹੀ ਐਮ ਐਲ ਏ ਇੱਧਰਲੇ ਜ਼ਿਲ੍ਹਿਆਂ ਦੇ ਵਿੱਚੋਂ, ਹੁਣ ਰਾਤ ਦੀ ਗੱਲ, ਸ਼ਰਾਬ ਪੀ ਕੇ ਉਹ ਕਿਸੇ ਘਰ ਦੇ ਵਿੱਚ ਵੜ ਗਿਆ ਔਰ ਉਹਨਾਂ ਨੇ ਫੜ ਲਿਆ। ਉਹ ਹੈਗਾ ਘਰ ਉਹ ਵੀ ਆਮ ਆਦਮੀ ਪਾਰਟੀ ਦਾ ਸੀਗਾ। ਮਤਲਬ ਕਿੰਨੀ ਸ਼ਰਮਨਾਕ ਗੱਲ ਹੈ।
ਇਹ ਇਹ ਬਠਿੰਡੇ ਦੀ ਘਟਨਾ,
ਬਠਿੰਡੇ ਦੇ ਨੇੜੇ ਤੇੜੇ ਦੇ ਇੱਕ ਐਮ ਐਲ ਏ ਦੀ ਘਟਨਾ। ਹਾਂਜੀ,
ਮਨਿੰਦਰ ਵਾਲੇ ਕੇਸ ਚੋਂ ਨਿਕਲੂ ਕੀ, ਕੀ ਬਣੂਗਾ ਉਹਦਾ?
ਦੇਖੋ, ਮਨਿੰਦਰ ਵਾਲੇ ਕੇਸ ਦੇ ਵਿੱਚ ਅਸੀਂ ਇੱਕੋ ਹੀ ਫੈਸਲਾ ਲਿਆ ਕਿ ਇਹ ਜਿਹੜੀ ਐਫ ਆਈ ਆਰ ਹੈ, ਇਹ ਤੇ ਅਸੀਂ ਕੋਈ ਜ਼ਮਾਨਤ ਨਹੀਂ ਲੈਣੀ, ਨਾ ਹੀ ਕੋਰਟ ਤੋਂ ਲੈਣੀ ਹੈ, ਨਾ ਹੀ ਪੁਲਿਸ ਤੋਂ ਲੈਣੀ ਹੈ।
ਹੂੰ ਹੂੰ
ਇਹ ਅਸੀਂ ਇੱਕੋ ਹੀ ਮੰਗ ਰੱਖੀ ਹੈ ਵੀ ਇਹ ਜ਼ਮਾਨਤ ਜਿਹੜੀ ਹੈਗੀ ਹੈ ਇਹ ਨਹੀਂ ਲਈ ਜਾਣੀ, ਤੇ ਦੂਜਾ ਇਹਨੂੰ ਐਫ ਆਈ ਆਰ ਨੂੰ ਕੁਐਸ਼ ਕੀਤਾ ਜਾਵੇ, ਰੱਦ ਕੀਤਾ ਜਾਵੇ ਮੁੱਢੋਂ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. Maninderjeet ਸਿੱਧੂ ਤੇ ਜੋ ਪਰਚਾ ਦਰਜ ਹੋਇਆ ਉਹਨੂੰ ਲੈ ਕੇ ਸਮਾਜ ਦੇ ਹਰ ਵਰਗ ਨੇ ਨਿੰਦਿਆ ਕੀਤੀ ਆ ਤੇ ਇਹ ਕਿਹਾ ਕਿ ਪਰਚਾ ਗਲਤ ਹੈ ਤੇ ਬਦਲਾਖੋਰੀ ਦੀ ਭਾਵਨਾ ਵਿੱਚੋਂ ਨਿਕਲਿਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ Manik Goyal ਨੇ। Manik Goyal ਹੋਰਾਂ ਦੀ ਖਾਸੀਅਤ ਇਹ ਆ ਕਿ ਇਹ ਉਹਨਾਂ ਚਿਹਰਿਆਂ ਦੇ ਵਿੱਚੋਂ ਆ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਨੂੰ ਹਮੇਸ਼ਾ ਯਾਦ ਰਹਿੰਦੇ ਆ, ਜਿਨ੍ਹਾਂ ਤੇ ਉਹਨਾਂ ਦੀ ਵੀ ਨਿਗਾਹ ਰਹਿੰਦੀ ਆ ਤੇ ਇਹਨਾਂ ਦੀ ਸਰਕਾਰ ਤੇ ਨਿਗਾਹ ਰਹਿੰਦੀ ਆ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
Thank you ਜੀ, thank you, ਬਹੁਤ ਵਧੀਆ।
ਠੀਕ ਹੋ? ਅ ਪਰਚਾ ਦਰਜ ਹੋਇਆ, ਸੁਸਾਇਟੀ ਨੇ ਜਿਵੇਂ ਵਿਰੋਧ ਕਰਨਾ ਚਾਹੀਦਾ ਸੀ ਬਿਲਕੁਲ ਉਸੇ ਢੰਗ ਨਾਲ ਕੀਤਾ।
ਹਾਂਜੀ,
ਲੱਗਦਾ ਇਹ ਆ ਕਿ ਹਾਂ ਸਰਕਾਰ ਬੈਕਫੁੱਟ ਤੇ ਤਾਂ ਹੈ, ਕਿਉਂਕਿ ਮਨਿੰਦਰਜੀਤ ਸਿੱਧੂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਉਸ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ।
ਬਿਲਕੁਲ।
ਪਰ ਇਹ ਮਸਲਾ ਬਾਈ ਪਹੁੰਚਿਆ ਇੱਥੋਂ ਤੱਕ ਕਿਵੇਂ? ਇੱਕ ਬੰਦਾ ਕਿਸੇ ਬਾਰੇ ਗਲਤ ਸ਼ਬਦ ਬੋਲ ਰਿਹਾ ਹੈ, ਉਹ ਗਲਤ ਆ ਜਾਂ ਜਿਹੜੇ ਨੇ ਉਹਨੂੰ ਟੈਲੀਕਾਸਟ ਕਰਤਾ ਉਹ ਗਲਤ ਹੋ ਗਿਆ?
ਨਹੀਂ ਦੇਖੋ, ਜਿਹੜਾ ਇੱਕ ਕੋਈ ਪੱਤਰਕਾਰ ਹੈ, ਇੱਕ ਕੋਈ ਇੱਕ ਨੁਮਾਇੰਦਾ ਹੈ, ਚਾਹੇ ਉਹ ਵੋਟਾਂ 'ਚ ਖੜ੍ਹਨ ਵਾਲਾ ਹੈ, ਚਾਹੇ ਉਹ ਖੜ੍ਹ ਚੁੱਕਿਆ, ਚਾਹੇ ਉਹ ਜਿੱਤ ਚੁੱਕਿਆ, ਉਹ ਜੇ ਕਿਸੇ ਬਾਰੇ ਗਲਤ ਸ਼ਬਦਾਵਲੀ ਕਹਿੰਦਾ, ਸਪੈਸ਼ਲੀ ਆਪਣੇ ਵਰਕਰਾਂ ਲਈ, ਉਹਨਾਂ ਦੀ ਬਾਈ ਉਹਨਾਂ ਦੀ ਪਤਨੀਆਂ ਲਈ, ਤੇ ਉਹ ਚੀਜ਼ ਜੇ ਪਬਲਿਕ ਡੋਮੇਨ ਦੇ ਵਿੱਚ ਆ ਗਈ ਹੈ, ਕਿਸੇ ਨੇ ਦੱਸੀ ਹੈ, ਤੇ ਪੱਤਰਕਾਰ ਨੇ ਤਾਂ ਚਲਾਉਣਾ ਹੀ ਹੈ।
ਹੂੰ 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 ਹੂੰ
ਪੱਤਰਕਾਰ ਦਾ ਕੀ ਫਰਜ਼ ਹੁੰਦਾ? ਪੱਤਰਕਾਰ ਨੇ ਉਹ ਰਿਕਾਰਡਿੰਗ ਬਾਰੇ ਦੋਨਾਂ ਧਿਰਾਂ ਨੂੰ ਪੁੱਛਣਾ ਜਿਹੜੀਆਂ ਰਿਕਾਰਡਿੰਗ ਦੇ ਵਿੱਚ ਮੌਜੂਦ ਨੇ। ਮਨਿੰਦਰ ਨੇ ਕੀ ਕੀਤਾ? ਮਨਿੰਦਰ ਨੇ ਇੱਕ ਧਿਰ ਨੂੰ ਪੁੱਛਿਆ, ਉਹਨੇ ਆ ਕੇ ਬਿਆਨ ਵੀ ਦੇ ਦਿੱਤਾ।
ਹੂੰ ਹਾਂ
ਇਹਨੂੰ ਬਲਕਾਰ ਸਿੱਧੂ ਨੂੰ ਫੋਨ ਕੀਤਾ, ਚੱਕਿਆ ਨਹੀਂ, ਐਸ ਐਮ ਐਸ ਕੀਤਾ, ਇਹਨੇ ਰਿਪਲਾਈ ਨਹੀਂ ਕੀਤਾ। ਦੋਨੇ ਗੱਲਾਂ ਪੂਰੀਆਂ ਹੋ ਗਈਆਂ, ਥੱਲੇ ਡਿਸਕਲੇਮਰ ਵੀ ਚਲਾਤਾ ਜਿਹੜਾ ਮੀਡੀਆ ਦਾ ਫਰਜ਼ ਬਣਦਾ।
ਹਾਂ ਹਾਂ
ਤੇ ਹੋਰ ਮੀਡੀਆ ਕੀ ਕਰ ਲਏ ਫਿਰ? ਇਸ ਤੋਂ ਬਾਅਦ ਤੇ ਉਹੀ ਗੱਲ ਬਚੀ ਹੈ ਵੀ ਤੁਸੀਂ ਸਾਡੀ ਕੋਈ ਸਾਡੇ ਅਗੇਂਸਟ ਖਬਰ ਕਿਉਂ ਚਲਾਉਂਦੇ ਹੋ?
ਹੂੰ ਬਿਲਕੁਲ।
ਇਹੀ ਪਰਚਾ ਹੈ ਨਾ। ਪਰਚੇ ਦੇ ਵਿੱਚ ਉਹਦੀ ਤੁਸੀਂ ਦੇਖੋ ਵੀ ਪੁਲਿਸ ਨੇ ਕੀ ਵੈਰੀਫਾਈ ਕੀਤਾ, ਤਾਂ ਜਿਹੜੀ ਧਾਰਾ ਲਾਈ ਹੈ ਕਿ ਇਹ ਕੱਟ ਵੱਢ ਕੀਤੀ ਹੋਈ ਹੈ, ਐਡਿਟ ਕੀਤੀ ਹੋਈ ਹੈ, ਵੈਰੀਫਿਕੇਸ਼ਨ ਹੋਈ, ਕਿੱਥੇ ਟੈਕਨੀਕਲ ਰਿਪੋਰਟ?
ਹੂੰ। ਪਰ ਮਨਿੰਦਰ ਬਾਈ ਇਹ ਵੀ ਇੱਕ, ਸੌਰੀ ਮਾਫ ਕਰਨਾ ਮਾਨਕ ਬਾਈ, ਮਨਿੰਦਰ ਹੀ ਜ਼ੁਬਾਨ ਤੇ ਚੜਿਆ ਪਿਆ, ਇੰਨੇ ਵਾਰੀ ਇਹ ਸ਼ਬਦ ਲੈ ਲਿਆ ਜ਼ੁਬਾਨ ਚੋਂ। ਤੇ ਇਹ ਤਾਂ ਇੱਕ ਤਾਂ ਪੱਖ ਮਨਿੰਦਰ ਸਿੱਧੂ ਤੇ ਪਰਚਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਵੀ ਪਰਚੇ ਦੀ ਆੜ ਦੇ ਵਿੱਚ ਉਹ ਗੱਲਾਂ ਜਿਹੜੀਆਂ ਵੱਧ ਜ਼ਰੂਰੀ ਸੀ ਉਹ ਤਾਂ ਇਹ ਸੀ ਕਿ ਕਿਸ ਤਰ੍ਹਾਂ ਦੀ ਸ਼ਬਦਾਵਲੀ ਹੈ ਇੱਕ ਸਮਾਜ ਬਾਰੇ, ਔਰਤਾਂ ਬਾਰੇ।
ਬਿਲਕੁਲ
ਜੀ ਹਾਂ
ਨਹੀਂ। ਦੇਖੋ, ਜਿਹੜਾ ਜਿਹੜਾ ਪਰਚਾ ਮਨਿੰਦਰ ਤੇ ਹੋਇਆ, ਦਰਅਸਲ ਉਹ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ, ਕਿਉਂਕਿ ਉਹਨੇ ਪਹਿਲੀ ਗੱਲ ਤੁਸੀਂ ਗਾਲਾਂ ਕਿੰਨੀਆਂ ਕੱਢੀਆਂ ਨੇਗੀਆਂ ਆਪਣੇ ਤੁਸੀਂ ਵਰਕਰਾਂ ਦੇ ਪਰਿਵਾਰਾਂ ਬਾਰੇ, ਕਿੰਨੀਆਂ ਔਰਤਾਂ ਬਾਰੇ ਕਿੰਨੀ ਗੰਦੀ ਸ਼ਬਦਾਵਲੀ ਵਰਤ ਰਹੇ ਹੋ।
ਬਿਲਕੁਲ। ਹਾਂ। ਹੂੰ
ਔਰ ਹੁਣ ਜਿਹੜੀ ਰੀਸੈਂਟ ਵੀਡੀਓ ਆਈ ਹੈਗੀ, ਰੀਸੈਂਟ ਆਡੀਓ ਆਈ ਹੈ, ਉਹਦੇ 'ਚ ਉਹਨੇ ਸਪੀਕਰ ਸਾਹਿਬ ਬਾਰੇ ਕਿੰਨੀ ਗਲਤ ਬੋਲੀ ਹੈ, ਬੋਲੀ ਬੋਲੀ ਹੈ, ਉਹਨਾਂ ਨੂੰ ਕਿੰਨੀਆਂ ਗਾਲਾਂ ਕੱਢੀਆਂ ਨੇ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ ਨੇ, ਜਾਤੀ ਸੂਚਕ ਸ਼ਬਦ ਬੋਲ ਕੇ ਇੱਕ ਪੂਰੀ ਕਮਿਊਨਿਟੀ ਦਾ ਮਜ਼ਾਕ ਉਡਾਇਆ, ਤੇ ਉਹਦੇ ਤੇ ਪਰਚਾ ਕਿਉਂ ਨਹੀਂ ਹੋਇਆ?
ਹੂੰ ਹੂੰ
ਤੁਸੀਂ ਦੇਖੋ ਵੀ ਜਿਹੜਾ ਪਰਚਾ ਇੱਕ ਐਮ ਐਲ ਏ ਤੇ ਹੋਣਾ ਚਾਹੀਦਾ ਸੀ, ਉਲਟਾ ਪਰਚਾ ਉਹ ਖਬਰ ਦਿਖਾਉਣ ਵਾਲੇ ਬੰਦੇ ਤੇ ਕਰੀ ਜਾਂਦੀ ਹੈ ਪੁਲਿਸ, ਕੋਈ ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ।
ਹੂੰ
ਇਹ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਬਦਲਾਖੋਰੀ ਦੀ ਰਾਜਨੀਤੀ ਦੇ ਵਿੱਚ ਰਲੀ ਹੋਈ ਹੈ।
ਹੂੰ
ਪਰ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਬਦਲਾਖੋਰੀ ਕਰਦੇ ਨਹੀਂ। ਪਰ ਤੁਸੀਂ ਦੇਖੋ ਵੀ ਇਹ ਕੋਈ ਮਨਿੰਦਰ ਤੇ ਜਿਹੜਾ ਪਰਚਾ ਹੋਇਆ, ਇਹ ਕੋਈ ਇਸ ਘਟਨਾ ਕਰਕੇ ਨਹੀਂ ਹੋਇਆ। ਬੇਸਿਕਲੀ ਲੰਬੇ ਟਾਈਮ ਤੋਂ ਮਨਿੰਦਰ ਜਿਹੜਾ ਹੈਗਾ ਸਰਕਾਰਾਂ ਦੀ ਅੱਖਾਂ ਦੇ ਵਿੱਚ ਅੜਕਦਾ ਸੀ, ਕਿਉਂਕਿ ਉਹ ਹਰ ਗੱਲ ਤੇ ਸਵਾਲ ਕਰਦਾ ਸੀ। ਬਹੁਤ ਥੋੜ੍ਹੇ ਪੱਤਰਕਾਰ ਇਹੋ ਜਿਹੇ ਬਚੇ ਹੈਗੇ ਜਿਹੜੇ ਕਿ ਸਰਕਾਰ ਨੂੰ ਹਰ ਗੱਲ ਤੇ ਸਵਾਲ ਕਰਦੇ ਆ।
ਹੂੰ
ਬਹੁਤ ਸਾਰੇ ਚੁੱਪ ਕਰ ਗਏ ਆ ਜਾਂ ਚੁੱਪ ਕਰਾ ਲਏ ਗਏ ਆ, ਬਹੁਤ ਸਾਰੇ ਥੋੜ੍ਹੇ ਚੁੱਪ ਕਰ ਗਏ ਆ, ਜਾਂ ਕਹਿ ਲਓ ਵੀ ਥੋੜ੍ਹੇ ਮਤਲਬ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋ ਗਿਆ। ਕੁਛ ਮੇਰੇ ਹਿਸਾਬ ਨਾਲ ਅੱਠ ਦਸ ਤਾਂ ਤੁਸੀਂ ਬਚੇ ਹੋਵੋਗੇ ਜਿਹੜੇ ਕਿ ਸਰਕਾਰ ਨੂੰ,
ਪਰ ਪਰ ਮਨਿੰਦਰ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਸਾਡੇ ਵਰਗੇ ਤਾਂ ਇੱਕ ਵੀਡੀਓ ਕਰਕੇ ਚਾਰ ਦਿਨ ਰਿਲੈਕਸ ਕਰ ਜਾਂਦੇ ਆ,
ਹਾਂ, ਉਹ ਲਗਾਤਾਰ ਇੱਕ ਲਗਾਤਾਰ ਤਾਂ ਜਿਹੜੀ ਹੈ, ਦੇਖੋ ਜਿਹੜੀ ਕੰਸਿਸਟੈਂਸੀ ਬਹੁਤ ਸੀਗੀ ਉਹਦੇ 'ਚ।
ਮਨਿੰਦਰ 'ਚ ਇੱਕ ਲਗਾਤਾਰਤਾ ਹੈਗੀ ਹੈ ਜਿਹੜੀ ਬਾਕੀ ਕਿਸੇ 'ਚ ਵੀ ਨਹੀਂ। ਹਾਂ
ਉਹਨੇ ਮਤਲਬ ਦਿਨ 'ਚ ਚਾਰ ਚਾਰ ਚੰਗੀਆਂ ਸਟੋਰੀਆਂ ਕਰ ਦੇਣੀਆਂ ਔਰ ਲੱਗੇ ਰਹਿਣਾ ਚੌਵੀ ਘੰਟੇ।
ਹਾਂ
ਮਤਲਬ ਇਹ ਵੀ ਇੱਕ ਗੱਲ ਹੁੰਦੀ ਹੈ ਨਾ, ਤੁਸੀਂ ਦੇਖੋ ਕੋਈ ਕੋਈ ਸਟੋਰੀ ਆ ਗਈ ਉਹਨੂੰ ਨਾ ਛੱਡਣਾ, ਮਤਲਬ ਇਹ ਵੀ ਕੰਸਿਸਟੈਂਸੀ ਦੇਖੋ ਸਰਕਾਰ ਨੂੰ ਮਿਰਚਾਂ ਤੇ ਲੱਗਣੀਆਂ ਹੀ ਸੀਗੀਆਂ।
ਹਾਂ ਹਾਂ।
ਪਰ ਦੋ ਐ ਜਿਹੜੀ ਗੱਲ ਰੀਸੈਂਟਲੀ ਬਲਕਾਰ ਸਿੱਧੂ ਵਾਲੀ ਤੇ ਜਿਹੜਾ ਇਹਨਾਂ ਦਾ ਐਮ ਐਲ ਏ ਹੈਗਾ ਲੋਕਲ ਜਿਹਦੀਆਂ ਖਬਰਾਂ ਦਿਖਾਉਂਦਾ ਅਮੋਲਕ ਸਿੱਧੂ, ਅਮੋਲਕ ਸਿੱਧੂ ਤਾਂ ਨਹੀਂ, ਅਮੋਲਕ ਨਾਮ ਹੈ, ਕੀ ਨਾਮ ਹੈ ਉਹਦਾ, ਅਮੋਲਕ ਸਿੰਘ, ਹਾਂ।
ਹਾਂ ਅਮੋਲਕ ਸਿੰਘ।
ਤੇ ਉਹ ਅਮੋਲਕ ਸਿੰਘ ਤੇ ਬਲਕਾਰ ਸਿੱਧੂ ਦੋਨਾਂ ਨੇ ਰਲ ਕੇ ਇਹਦੇ ਪਰਚਾ ਪਵਾਤਾ।
ਹੂੰ
ਔਰ ਮੈਂ ਕਹਿੰਦਾ ਵੀ ਹੁਣ ਜਿਹੜਾ ਫਸਿਆ ਕੌਣ ਹੈ?
ਹੂੰ
ਪਰਚਾ ਕਰਨ ਵਾਲਾ। ਹੁਣ ਉਹ ਕੋਰਟ ਵੀ ਦੇਖੂਗਾ, ਹੋ ਸਕਦਾ ਚੰਡੀਗੜ੍ਹ ਵੀ ਦਿਖਾ ਦੀ ਉਹਨੂੰ।
ਹੂੰ ਹਾਂ
ਮਤਲਬ ਤੁਸੀਂ ਦੇਖੋ ਵੀ ਉਹਨੂੰ ਪਰਚਾ ਕਿਉਂ ਕੀਤਾ, ਉਹਨੂੰ ਦੱਸਣਾ ਪੈਣਾ ਇਹ।
ਹਾਂ। ਪਰ ਪਰ ਇਹ ਮਾਨਸਿਕਤਾ ਕਿੱਥੋਂ ਆਉਂਦੀ ਆ? ਆਮ ਆਦਮੀ ਪਾਰਟੀ ਤਾਂ ਗੱਲ ਕਰਦੀ ਹੁੰਦੀ ਸੀ ਵੀ ਉਸ ਦਾ ਕਰੈਕਟਰ ਦੇਖਦੇ ਹਾਂ ਜੀ ਬੰਦੇ ਦਾ, ਕਰਪਸ਼ਨ ਤੇ ਕੋਈ ਟੋਲਰੈਂਸ ਨਹੀਂ ਸਾਡਾ, ਅਸੀਂ ਬੰਦੇ ਦਾ ਬਸ ਐਂ ਦੇਖਣਾ ਵੀ ਇਹ ਕੀ ਕਿੰਨਾ ਵਧੀਆ ਸਮਾਜ ਨੂੰ ਦੇਣਾ ਔਰ ਸੇਵਾ ਕਰ ਸਕਦਾ, ਜਿਹੜਾ ਉਹ ਕਹਿੰਦੇ ਵੀ ਅਸੀਂ ਤਾਂ ਸੇਵਾ ਕਰਨ ਆਏ ਆ ਇੱਥੇ, ਰਾਜਨੀਤੀ ਕਰਨ ਤਾਂ ਦੂਜੇ ਆਉਂਦੇ ਸੀ।
ਹੂੰ
ਤੇ ਹੁਣ ਉਹ
ਨਹੀਂ ਦੇਖੋ, ਜਿਹੜਾ ਜਿਹੜਾ ਇਹ ਗੱਲਾਂ ਕਰਦੇ ਸੀ ਕੇਜਰੀਵਾਲ ਜੀ ਟ੍ਰਿਪਲ ਸੀ ਵਾਲੀਆਂ ਕਿ ਕਰਪਸ਼ਨ ਦੇਖਦੇ ਆ, ਕਰੈਕਟਰ ਦੇਖਦੇ ਆ, ਤੀਜੀ ਸੀ ਤਾਂ ਮੈਨੂੰ ਭੁੱਲ ਵੀ ਗਈ, ਸਾਰਿਆਂ ਨੂੰ ਭੁੱਲ ਗਈ ਮੈਨੂੰ ਲੱਗਦਾ ਵੀ ਕੀ ਹੈ ਕੀ ਸੀ, ਉਹਨਾਂ ਆਪ ਨੂੰ ਨਹੀਂ ਤਿੰਨੇ ਭੁੱਲ ਗਏ, ਦੋ ਤਾਂ ਯਾਦ ਰੱਖੀ ਬੈਠੇ ਆ।
ਹੂੰ ਉਹਨਾਂ ਆਪ ਨੂੰ ਤਿੰਨੇ ਭੁੱਲ ਗਈਆਂ, ਆਪਾਂ ਦੋ ਤਾਂ ਰੱਖੀ
ਤੇ ਉਹ ਕਿਤੇ ਵੀ ਹੈ ਨਹੀਂ ਉਹ ਚੀਜ਼ਾਂ, ਇਹ ਕੁਛ ਨਹੀਂ ਦੇਖਦੇ, ਇਹ ਕੀ ਦੇਖਦੇ ਆ?
ਹੂੰ
ਪੈਸਾ ਦੇਖਦੇ ਆ, ਔਰ ਇਹ ਦੇਖਦੇ ਆ ਕਿ ਇਹ ਬੰਦਾ ਜਿਹੜਾ ਹੈਗਾ ਜਿੱਤ ਸਕਦਾ, ਬਸ ਦੋ ਗੱਲਾਂ ਦੇਖਦੇ ਆ।
ਹੂੰ ਹੂੰ
ਔਰ ਕਰੈਕਟਰ ਕਿੱਥੇ ਦੇਖਿਆ, ਉਹ ਬੰਦਾ ਕੀ ਬੋਲੀ ਜਾਂਦਾ ਦੇਖੋ।
ਹੂੰ
ਹੁਣ ਉਹ ਵਰਕਰ ਦੀ ਜਿਹੜੀ ਇੱਕ ਘਰ ਵਾਲੀ ਹੈ, ਜੇ ਉਹਦੇ ਬਾਰੇ ਗਲਤ ਬੋਲ ਰਿਹਾ ਹੈ ਤਾਂ ਕਿੰਨੀ ਮਾੜੀ ਗੱਲ ਹੈ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਮੈਂ ਇੱਕ ਗੱਲ ਸਮਝਦਾ ਵੀ ਲੋਕ ਇਹੋ ਜਿਹੇ ਬੰਦੇ ਨੂੰ ਜਿਹੜਾ ਕਿ ਇੱਕ ਇੱਕ ਪੂਰੇ ਸਮਾਜ ਬਾਰੇ, ਜਾਤ ਬਾਰੇ ਇੰਨੀ ਗੰਦੀ ਸੋਚ ਰੱਖਦਾ ਔਰ ਸਪੈਸ਼ਲੀ ਔਰਤਾਂ ਬਾਰੇ ਇੰਨੀ ਗੰਦੀ ਸੋਚ ਰੱਖਦਾ, ਇਹੋ ਜਿਹੇ ਬੰਦੇ ਨੂੰ ਮੈਨੂੰ ਇਹ ਦੱਸੋ ਕਿ ਆਪਣੇ ਵਿਆਹਾਂ ਦੇ ਵਿੱਚ ਅਖਾੜੇ ਲਵਾਉਣੇ ਚਾਹੀਦੇ?
ਹੂੰ ਹੂੰ
ਨਹੀਂ ਲਵਾਉਣੇ ਚਾਹੀਦੇ। ਤੁਸੀਂ ਦੇਖੋ ਵੀ ਉਹਦੀ ਔਰਤਾਂ ਪ੍ਰਤੀ ਕਿੰਨੀ ਗੰਦੀ ਸੋਚ ਹੈ, ਔਰ ਤੁਸੀਂ ਉਹਨੂੰ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਦੇ ਕੇ ਅਖਾੜੇ ਲਵਾਉਣੇ ਹੋਗੇ। ਮੈਂ ਤਾਂ ਕਹਿੰਦਾ ਇਹਨੂੰ ਵਿਆਹਾਂ ਦੇ ਵਿੱਚ ਬੁਲਾਉਣਾ ਹੀ ਬੰਦ ਕਰ ਦੇਣਾ ਚਾਹੀਦਾ ਹੈਗਾ।
ਪਰ ਮਾਨਕ, ਉਹ ਤੋਂ ਵੀ ਵੱਡਾ ਇਸ਼ੂ ਤਾਂ ਇਹ ਆ ਕਿ ਇਹ ਲੋਕ ਅਸੀਂ ਉਹ ਚੁਣੇ ਆ ਐਮ ਐਲ ਏ ਚੁਣ ਕੇ ਜਿਹੜੇ ਨੀਤੀ ਘਾੜੇ ਆ, ਜਿਨ੍ਹਾਂ ਨੇ ਨੀਤੀਆਂ ਬਣਾਉਣੀਆਂ, ਤੇ ਨੀਤੀਆਂ ਇੱਕ ਸਟੇਟ ਦਾ ਭਵਿੱਖ ਤੈਅ ਕਰਦੀਆਂ।
ਨਹੀਂ, ਉਹ ਉਹ ਵੀ ਗੱਲ ਦੇਖੋ, ਉਹ ਤਾਂ ਵੱਡੀ ਗੱਲ ਹੈ ਨਾ। ਮੈਂ ਤਾਂ ਇੱਕ ਜਿਹੜੀ ਇੱਕ ਐਗਜ਼ਾਮਪਲ ਤੁਹਾਨੂੰ ਦੇ ਰਿਹਾ ਕਿ ਇਹੋ ਜਿਹੀ ਸੋਚ ਵਾਲੇ ਬੰਦੇ ਲੋਕਾਂ ਦੇ ਪਰਿਵਾਰਾਂ 'ਚ ਜਾ ਕੇ ਬਹਿੰਦੇ ਨੇ, ਔਰ ਇਹਨਾਂ ਦੀ ਸੋਚ ਕੀ ਹੈ ਔਰਤਾਂ ਬਾਰੇ, ਔਰ ਨੀਤੀ ਇਹਨਾਂ ਨੇ ਕੀ ਬਣਾਉਣੀ ਹੈ।
ਹਾਂ ਹੂੰ ਹੂੰ
ਮੈਂ ਤੁਹਾਨੂੰ ਦੱਸਦਾ, ਇਹਨਾਂ ਤੋਂ ਪਾਲਿਸੀ ਬਾਰੇ ਕੁਝ ਪੁੱਛ ਲਓ, ਉਹ ਨਹੀਂ ਇਹਨਾਂ ਨੂੰ ਪਤਾ ਹੁੰਦਾ।
ਹੂੰ
ਇਹਨਾਂ ਨੂੰ ਇਹ ਪੁੱਛ ਲਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਕੀ ਚੱਲ ਰਿਹਾ, ਉਹ ਨਹੀਂ ਇਹਨਾਂ ਨੂੰ ਪਤਾ ਹੁੰਦਾ।
ਹੂੰ।
ਸਾਰਾ ਕੁਝ ਤਾਂ ਦਿੱਲੀ ਵਾਲੇ ਡਿਸਾਈਡ ਕਰਦੇ ਆ। ਇਹ ਬਾਈ ਤੇ ਅਖਾੜਿਆਂ 'ਚ ਬਿਜੀ ਰਹਿੰਦਾ, ਤੇ ਜਿਹੜਾ ਅਮੋਲਕ ਹੈਗਾ ਉਹ ਇੱਧਰ ਇੱਧਰ ਗੁੰਡਾਗਰਦੀ ਕਰ ਲਈ, ਉੱਧਰ ਕਰ ਲਈ, ਇੱਧਰ ਉਹਦੇ ਤਾਂ ਹੁਣ ਸਾਰੇ ਪਾਸੇ ਹੋਰ ਇੱਧਰ ਉੱਧਰ।
ਪਰ ਇਹ ਪਰ ਇਹ ਹਾਲ ਤਾਂ ਬਹੁਤ ਹੈ ਲੋਕਾਂ ਦਾ ਹੈਗਾ ਗਾ। ਟਰੱਕ ਯੂਨੀਅਨ ਦਾ ਰੌਲਾ, ਭਵਾਨੀਗੜ੍ਹ ਵਾਲੇ ਐਮ ਐਲ ਏ ਉਹਦੇ ਕਰਕੇ ਵਿਵਾਦਾਂ 'ਚ ਹੈ ਤੇ ਬ ਹਾਂ, ਸੰਗਰੂਰ ਦੇ, ਭਵਾਨੀਗੜ੍ਹ ਤਾਂ ਉਹ
ਹਾਂ ਬਿਲਕੁਲ, ਸੰਗਰੂਰ ਵਾਲੇ ਐਮ ਐਲ ਏ। ਹੂੰ ਆ ਉਹ ਕਹਿੰਦੇ ਵੀ ਪਚਵੰਜਾ ਲੱਖ ਰੁਪਈਆ ਦੇ ਕੇ ਉਹ ਦੇਤੀ ਉਹ ਜਿਹੜੀ ਟਰੱਕ ਯੂਨੀਅਨ ਦੀ ਪ੍ਰਧਾਨਗੀ, ਤੇ ਇੱਕ ਜਿਹੜਾ ਤੀਹ ਲੱਖ ਰੁਪਏ ਲੈ ਕੇ ਪਹਿਲਾਂ ਸੌਦਾ ਹੋਇਆ ਸੀਗਾ ਉਹ ਉਹ ਸਪਰੇਅ ਪੀ ਗਿਆ ਬੰਦਾ।
ਹੂੰ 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 ਸੌਰੀ।
ਹੁਣ ਇਹੋ ਜਿਹੀਆਂ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਨੇਗੀਆਂ, ਔਰ ਤੁਸੀਂ ਦੇਖੋ ਵੀ ਕਿੱਡੇ ਵੱਡੇ ਲੈਵਲ ਤੇ ਟਰੱਕ ਯੂਨੀਅਨ ਤੇ ਇੱਕ ਅਹੁਦੇ ਦੇ ਨਾਲ ਐਮ ਐਲ ਏ ਦੇ ਅਹੁਦੇ ਵਾਸਤੇ ਛੋਟੀ ਚੀਜ਼ ਹੈ ਨਾ, ਔਰ ਇਹ ਇਹੀ ਇੱਕ ਇੱਕ ਸਾਲ ਦੇ ਵਿੱਚ ਪਚਵੰਜਾ ਪਚਵੰਜਾ ਲੱਖ ਜੇ ਵੇਚੀਆਂ ਜਾ ਰਹੀਆਂ ਨੇ, ਤਾਂ ਤੁਸੀਂ ਦੇਖੋ ਵੀ ਕਿਸ ਵੱਡੇ ਲੈਵਲ ਤੇ।
ਹੂੰ ਹੂੰ ਹੂੰ
ਔਰ ਉਹ ਵੀ ਉਹ ਬੰਦੇ ਕਰ ਰਹੇ ਨੇ ਜਿਹੜੇ ਸਕੂਟਰੀ ਦੀ ਗੱਲ ਕਰਦੇ ਸੀ ਕਿ ਮੈਂ ਸਕੂਟਰੀ ਤੇ ਚੱਲਦੀ ਹਾਂ, ਹੁਣ ਉਹ ਸਕੂਟਰੀ ਸਿੱਧੀ ਜਾ ਕੇ ਕਿੱਥੇ ਵੱਜੀ?
ਹੂੰ
ਟਰੱਕ ਯੂਨੀਅਨ 'ਚ ਵੱਜੀ।
<laughs>
ਔਰ ਇੰਨੇ ਪੈਸੇ ਮੈਂ ਸਮਝਦਾ ਵੀ ਪਤਾ ਨਹੀਂ ਇਹਨਾਂ ਨੇ ਕੀ ਕਰਨੇ ਆ। ਔਰ ਤੁਸੀਂ ਇਹ ਸੋਚੋ ਵੀ ਤੁਸੀਂ ਗੱਲਾਂ ਕੀ ਕਰਦੇ ਸੀਗੇ, ਇਹਨਾਂ ਨੂੰ ਤਾਂ ਹੋੜ ਲੱਗੀ ਪਈ ਹੈ ਵੀ ਹੁਣ ਦੋ ਕੁ ਸਾਲ ਰਹਿ ਗਏ ਆ, ਆਖਰੀ ਛੇ ਮਹੀਨੇ ਤਾਂ ਇੰਝ ਹੀ ਟੱਪ ਜਾਂਦੇ ਹੁੰਦੇ ਆ, ਤੇ ਅਗਲੀਆਂ ਵੋਟਾਂ ਆ ਜਾਣੀ, ਤੇ ਹੁਣ ਜਿੰਨਾ ਜ਼ੋਰ ਲੱਗਦਾ ਲਾ ਲਓ।
ਮਤਲਬ
ਮਨਿੰਦਰ ਵਾਲੇ ਕੇਸ ਚੋਂ ਨਿਕਲੂ ਕੀ, ਕੀ ਬਣੂਗਾ ਉਹਦਾ?
ਦੇਖੋ, ਮਨਿੰਦਰ ਵਾਲੇ ਕੇਸ ਦੇ ਵਿੱਚ ਅਸੀਂ ਇੱਕੋ ਹੀ ਫੈਸਲਾ ਲਿਆ ਕਿ ਇਹ ਜਿਹੜੀ ਐਫ ਆਈ ਆਰ ਹੈ, ਇਹ ਤੇ ਅਸੀਂ ਕੋਈ ਜ਼ਮਾਨਤ ਨਹੀਂ ਲੈਣੀ, ਨਾ ਹੀ ਕੋਰਟ ਤੋਂ ਲੈਣੀ ਹੈ, ਨਾ ਹੀ ਪੁਲਿਸ ਤੋਂ ਲੈਣੀ ਹੈ।
ਹੂੰ ਹੂੰ
ਇਹ ਅਸੀਂ ਇੱਕੋ ਹੀ ਮੰਗ ਰੱਖੀ ਹੈ ਵੀ ਇਹ ਜ਼ਮਾਨਤ ਜਿਹੜੀ ਹੈਗੀ ਹੈ ਇਹ ਨਹੀਂ ਲਈ ਜਾਣੀ, ਤੇ ਦੂਜਾ ਇਹਨੂੰ ਐਫ ਆਈ ਆਰ ਨੂੰ ਕੁਐਸ਼ ਕੀਤਾ ਜਾਵੇ, ਰੱਦ ਕੀਤਾ ਜਾਵੇ ਮੁੱਢੋਂ।
ਹੂੰ
ਔਰ ਦੂਜੀ ਗੱਲ, ਜਿਹੜਾ ਇਹ ਹੈਗਾ ਬਲਕਾਰ ਸਿੱਧੂ ਹੈ, ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਕਿਉਂਕਿ ਇਹਨੇ ਔਰਤਾਂ ਨੂੰ ਵੀ ਗਲਤ ਬੋਲਿਆ ਔਰ ਇੱਕ ਪੂਰੇ ਸਪੀਕਰ ਸਾਹਿਬ ਦੀ ਆੜ ਦੇ ਵਿੱਚ ਇੱਕ ਪੂਰੇ ਸਮਾਜ ਦੀ ਬੇਇੱਜ਼ਤੀ ਕੀਤੀ ਹੈ, ਔਰ ਕਿਵੇਂ ਹੱਸਿਆ ਜਾ ਰਿਹਾ ਸੀ, ਕਿਵੇਂ ਮਜ਼ਾਕ ਉਡਾਇਆ ਜਾ ਰਿਹਾ ਸੀ।
ਹੂੰ
ਯਾਰ ਮੈਂ ਤਾਂ ਇਹ ਸਮਝਦਾ ਕਿ ਸਪੀਕਰ ਸਾਹਿਬ ਇੱਕ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਤੁਸੀਂ ਉਹਨਾਂ ਨੂੰ ਇੱਜ਼ਤ ਨਹੀਂ ਦੇ ਸਕਦੇ।
ਹੂੰ
ਉਹ ਐਮ ਐਲ ਏ ਪਿਛਲੀ ਵਾਰ ਵੀ ਐਮ ਐਲ ਏ ਸੀਗੇ, ਤੇ ਫਿਰ ਇੱਜ਼ਤ ਕਦੋਂ ਦਿਓਗੇ?
ਹੂੰ
ਔਰ ਦੂਜੀ ਗੱਲ, ਮੈਂ ਸਪੀਕਰ ਸਾਹਿਬ ਨਾਲ ਵੀ ਗਿਲਾ ਹੈ ਕਿ ਤੁਸੀਂ ਜਿਹੜੇ ਸਾਡੇ ਏ ਬੀ ਸੀ ਚੈਨਲ ਹੈ, ਉਹਨੇ ਜਦੋਂ ਦੱਸਿਆ ਕਿ ਸਾਨੂੰ ਤੁਸੀਂ ਮਤਲਬ ਅਸੈਂਬਲੀ ਦੇ ਵਿੱਚ ਨਹੀਂ ਜਾਣ ਦਿੱਤਾ, ਹਾਲਾਂਕਿ ਬਿਲਕੁਲ ਸਹੀ ਸਟੋਰੀ ਹੈ, ਉਹਦੇ 'ਚ ਪੱਤਰਕਾਰ ਜਿਹੜੀ ਉੱਥੇ ਕਮੇਟੀ ਬਣਾਈ ਹੋਈ ਉਹਨੇ ਵੀ ਧੋਖਾ ਕੀਤਾ ਔਰ ਇਹਨਾਂ ਨੇ ਤਾਂ ਕੀਤਾ ਹੀ ਕੀਤਾ।
ਹੂੰ
ਜਗਤਾਰ ਭੁੱਲਰ ਜੀ ਨੂੰ ਉੱਥੇ ਏ ਬੀ ਸੀ ਵਾਲਿਆਂ ਨੂੰ ਜਾਣ ਨਹੀਂ ਦਿੱਤਾ, ਔਰ ਉੱਥੇ ਇਹ ਇੱਕ ਸਪੀਕਰ ਸਾਹਿਬ ਪ੍ਰਿਵਿਲੇਜ ਮੋਸ਼ਨ ਮੂਵ ਕਰਦੇ ਆ ਕਿ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਵਿਧਾਨ ਸਭਾ ਦੇ ਵਿੱਚ, ਕਿ ਇਹਨਾਂ ਨੇ ਚੇਅਰ ਦੀ ਬੇਇੱਜ਼ਤੀ ਕੀਤੀ ਹੈ।
ਹੂੰ
ਤੁਸੀਂ ਉਹਨਾਂ ਨੂੰ ਦਿੱਤੀ ਨਹੀਂ ਗੀ, ਮਤਲਬ ਉਹਨਾਂ ਨੂੰ ਉਹ ਨਹੀਂ ਦਿੱਤੀ, ਉੱਥੇ ਆਉਣ ਲਈ ਪਰਮਿਸ਼ਨ ਨਹੀਂ ਦਿੱਤੀ, ਤੁਸੀਂ ਪ੍ਰਿਵਿਲੇਜ ਮੋਸ਼ਨ ਉਹਦੇ ਚੈਨਲ ਖਰਾਬ ਕਰੀ ਜਾਂਦੇ ਹੋ। ਪਰ ਹੁਣ ਚੇਅਰ ਦੀ ਜਿਹੜੀ ਬੇਇੱਜ਼ਤੀ ਕੀਤੀ, ਹੁਣ ਤੁਸੀਂ ਚੁੱਪ ਕਿਉਂ? ਕੀ ਤੁਹਾਨੂੰ ਨਹੀਂ ਬੋਲਣਾ ਚਾਹੀਦਾ ਸਪੀਕਰ ਸਾਹਿਬ ਨੂੰ?
ਹੂੰ
ਕਿ ਸਿਰਫ ਇਹੀ ਗੱਲ ਹੈ ਕਿ ਤੁਹਾਡੇ ਪਾਰਟੀ ਦਾ ਬੰਦਾ ਹੈ, ਉਹਨੂੰ ਸਾਰਾ ਕੁਝ ਬੋਲਣਾ ਅਲਾਊਡ ਹੈ, ਤੇ ਜੇ ਕੋਈ ਥੋੜ੍ਹਾ ਜਿਹਾ ਵਿਰੋਧੀ ਜਾਂ ਕਹਿ ਲਓ ਵੀ ਜਿਹੜਾ ਕੋਈ ਸੱਚ ਦਿਖਾਉਂਦਾ ਉਹਨੂੰ ਕੁਛ ਵੀ ਬੋਲਣਾ ਅਲਾਊਡ ਨਹੀਂ?
ਹੂੰ
ਫਿਰ ਇਹ ਤਾਂ ਇਹੀ ਸੀਗਾ ਕਿ ਚੈਨਲ ਚੁੱਪ ਕਰ ਜਾਂਦਾ ਵੀ ਚਾਹੇ ਵੜਨ ਦਿੱਤਾ ਚਾਹੇ ਨਹੀਂ ਵੜਨ ਦਿੱਤਾ। ਤੇ ਹੁਣ ਬਲਕਾਰ ਸਿੱਧੂ ਵਰਗੇ ਇੰਨੀ ਗੰਦੀ ਸ਼ਬਦਾਵਲੀ ਵਰਤੀ ਹੈ। ਔਰ ਦੂਜਾ ਗਿਲਾ ਮੈਨੂੰ ਹੈਗਾ ਵੂਮਨ ਕਮਿਸ਼ਨ ਦੇ ਨਾਲ ਕਿ ਜਿਹੜਾ ਰਾਜ ਲਾਲੀ ਜੀ ਉਹਦੀ ਚੇਅਰਪਰਸਨ ਨੇ, ਜੇ ਕੋਈ ਆਪੋਜੀਸ਼ਨ ਪਾਰਟੀ ਦਾ ਕੋਈ ਵੀ ਬੰਦਾ, ਕੋਈ ਹਾਂ ਈਵਨ ਚੰਨੀ ਵਟਐਵਰ ਜੋ ਵੀ ਜਿੰਨੇ ਵੀ ਕੋਈ ਵੀ ਕੋਈ ਛੋਟੀ ਜਿਹੀ ਗੱਲ ਕਰਦਾ, ਵੱਡੀ ਕਰਦਾ, ਇਹ ਨਾਲ ਦੀ ਨਾਲ ਨੂੰ ਪਤਾ ਲੱਗਦਾ, ਨਾਲ ਦੀ ਨਾਲ ਕਹਿੰਦੇ ਮੈਂ ਸੂਮੋਟੋ ਲੈ ਲਿਆ, ਚਾਹੇ ਉਹ ਇੱਕ ਐਸ ਜੀ ਪੀ ਸੀ ਨਾਲ ਸੰਬੰਧਿਤ ਵੀ ਕੇਸ ਸੀਗਾ।
ਹੂੰ ਹੂੰ ਈਵਨ ਚੰਨੀ ਜੀ ਉਹ ਹੂੰ ਹੂੰ ਹੂੰ
ਤੇ ਹੁਣ ਜਦੋਂ ਐਡੇ ਐਡੀਆਂ ਵੱਡੀਆਂ ਗੱਲਾਂ ਹੋ ਗਈਆਂ ਆਮ ਆਦਮੀ ਪਾਰਟੀ ਦੇ ਵਿੱਚ, ਚਾਹੇ ਉਹ ਵੋਟਾਂ ਦੇ ਵਿੱਚ ਪਟਿਆਲੇ ਦੇ ਵਿੱਚ ਔਰਤਾਂ ਨਾਲ ਕਿਵੇਂ ਧੱਕਾ ਕੀਤਾ ਗਿਆ, ਕਿਵੇਂ ਉਹਨਾਂ ਨੂੰ ਸਿੱਟ ਕੇ ਉਹਨਾਂ ਦੀ ਫਾਈਲਾਂ ਪਾੜੀਆਂ ਗਈਆਂ, ਉਦੋਂ ਵੀ ਮੈਂ ਸਵਾਲ ਕੀਤਾ ਸੀ ਕਿ ਤੁਸੀਂ ਚੁੱਪ ਕਿਉਂ?
ਬਿਲਕੁਲ ਹੂੰ
ਚਾਹੇ ਹੁਣ ਆਹ ਬਲਕਾਰ ਸਿੱਧੂ ਜੀ ਵਾਲੀ ਗੱਲ ਹੈ, ਇਹਨਾਂ ਵੀ ਔਰਤਾਂ ਪ੍ਰਤੀ ਕਿੰਨੀ ਮਤਲਬ ਗੰਦੀ ਸੋਚ ਦਾ ਪ੍ਰਗਟਾਵਾ ਹੁੰਦਾ ਹੈ, ਇਹਦੇ ਬਾਰੇ ਹੁਣ ਵੂਮਨ ਕਮਿਸ਼ਨ ਚੁੱਪ ਕਿਉਂ ਹੈ? ਜਾਂ ਚੁੱਪ ਕਰਾ ਲਿਆ ਗਿਆ, ਜਾਂ ਇਹ ਕਹਿ ਲਈਏ ਕਿ ਸੱਤਾ ਧਿਰ ਵੂਮਨ ਕਮਿਸ਼ਨ ਦਾ ਚੇਅਰਮੈਨ ਨਿਯੁਕਤ ਕਰਦੀ ਹੈ, ਉਹ ਕਰਦੀ ਇਕੱਲਾ ਵਿਰੋਧੀਆਂ ਨੂੰ ਤਾੜਨ ਲਈ ਹੈ।
ਹੂੰ ਬਿਲਕੁਲ।
ਤੇ ਮੈਂ ਸਮਝਦਾ ਕਿ ਜਦੋਂ ਤੁਹਾਡੇ ਕੋਲ ਚੇਅਰ ਆਉਂਦੀ ਹੈ, ਚੇਅਰ ਦੇ ਨਾਲ ਜ਼ਿੰਮੇਵਾਰੀਆਂ ਵੀ ਆਉਂਦੀਆਂ ਨੇ, ਤੇ ਇਸ ਕਰਕੇ ਵੂਮਨ ਕਮਿਸ਼ਨ ਨੂੰ ਵੀ ਔਰ ਸਪੀਕਰ ਸਾਹਿਬ ਨੂੰ ਵੀ ਸਪੈਸ਼ਲੀ ਇਹਦਾ ਨੋਟਿਸ ਲੈ ਕੇ ਇਹ 'ਤੇ ਕਾਰਵਾਈ ਕਰਨੀ ਚਾਹੀਦੀ ਹੈ।
ਮਾਣਕ ਬਾਈ, ਇਕੱਲਾ ਆਪਾਂ ਚਲੋ ਦੋ ਤਿੰਨ ਐਮ ਐਲ ਏਜ਼ ਦੀ ਤਾਂ ਗੱਲ ਕਰ ਲਈ, ਪਰ ਰੇਸ ਸਾਰਿਆਂ 'ਚ ਹੀ ਲੱਗੀ ਪਈ ਆ। ਕਦੇ ਕਿਸੇ ਜ਼ਿਲ੍ਹੇ ਦੀ ਕੋਈ ਘਟਨਾ ਆ ਜਾਂਦੀ ਆ, ਕਦੇ ਕਿਸੇ ਦੀ, ਵੀ ਇੱਥੇ ਆਹ ਚੰਦ ਚਾੜਤਾ, ਇੱਥੇ ਆਹ ਚਾੜਤਾ।
ਬਿਲਕੁਲ ਜੀ, ਸਾਰਿਆਂ ਦਾ ਹੀ ਬੁਰਾ ਹਾਲ ਹੈ। ਜਦੋਂ ਆਪਣੇ ਕੋਲੇ ਤੁਹਾਨੂੰ ਦੱਸਾਂ ਵੀ ਸਪੀਕਰ ਸਾਹਿਬ ਵਾਲੀ ਗੱਲ ਪਹਿਲਾਂ ਬਾਹਰ ਨਹੀਂ ਆਉਣੀ ਸੀਗੀ, ਔਰ ਇਹੀ ਜਦੋਂ ਫਿਰ ਇਹ ਪਰਚੇ ਕਰਾਉਣ 'ਤੇ ਆ ਕੇ ਫਿਰ ਉਹ ਬਾਹਰ ਆਈ ਆ।
ਹਾਂ,
ਔਰ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਪਈਆਂ ਨੇ ਸਾਡੇ ਗਰੁੱਪ ਕੋਲੇ ਜਾਂ ਹੋਰ ਬੰਦਿਆਂ ਕੋਲੇ ਵੀ ਬਹੁਤ, ਜਿਹੜੀਆਂ ਕਿ ਸਾਨੂੰ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ ਵੀ ਇਹ ਚੀਜ਼ਾਂ ਪਬਲਿਕ ਡੋਮੇਨ ਦੇ ਵਿੱਚ ਪਾ ਦਈਏ ਤਾਂ ਕਿੰਨੀ ਮਤਲਬ ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ।
ਹੂੰ
ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਪਈਆਂ ਇਹਨਾਂ ਦੇ ਬੰਦਿਆਂ ਦੀਆਂ, ਐਮ ਐਲ ਏਜ਼ ਦੀਆਂ, ਮਿਨਿਸਟਰਸ ਦੀਆਂ ਔਰ ਇਹਨਾਂ ਦੇ ਅਹੁਦੇਦਾਰਾਂ ਦੀਆਂ।
ਐਮ ਐਲ ਏਜ਼ ਦੀਆਂ, ਇੱਕ ਦੋ ਤਾਂ ਸਾਨੂੰ ਵੀ ਦੱਸ ਦਿਓ।
ਮਤਲਬ ਜਿਵੇਂ ਹੁਣ ਰੀਸੈਂਟਲੀ ਤੁਸੀਂ ਲਾ ਲਓ ਵੀ ਇਹਨਾਂ ਦਾ ਇੱਕ ਇੱਧਰਲੀ ਸਾਈਡ ਦਾ ਹੀ ਐਮ ਐਲ ਏ, ਮਾਨਸਾ ਬਠਿੰਡੇ ਵਾਲੇ ਪਾਸੇ ਦਾ ਹੀ ਐਮ ਐਲ ਏ, ਇੱਧਰਲੇ ਜ਼ਿਲ੍ਹਿਆਂ ਦੇ ਵਿੱਚੋਂ, ਹੁਣ ਰਾਤ ਦੀ ਗੱਲ ਹੈ, ਸ਼ਰਾਬ ਪੀ ਕੇ ਉਹ ਕਿਸੇ ਘਰ ਦੇ ਵਿੱਚ ਵੜ ਗਿਆ ਔਰ ਉਹਨਾਂ ਨੇ ਫੜ ਲਿਆ।
ਹੂੰ
ਉਹ ਹੈਗਾ ਘਰ ਉਹ ਵੀ ਆਮ ਆਦਮੀ ਪਾਰਟੀ ਦਾ ਸੀਗਾ। ਮਤਲਬ ਕਿੰਨੀ ਸ਼ਰਮਨਾਕ ਗੱਲ ਹੈ।
ਇਹ ਇਹ ਬਠਿੰਡੇ ਦੀ ਘਟਨਾ?
ਬਠਿੰਡੇ ਦੇ ਨੇੜੇ ਤੇੜੇ ਦੇ ਇੱਕ ਐਮ ਐਲ ਏ ਦੀ ਘਟਨਾ ਹੈ ਜੀ। ਔਰ ਤੁਸੀਂ ਦੇਖੋ ਵੀ ਇੱਕ ਐਮ ਐਲ ਏ ਹੋ ਕੇ ਸ਼ਰਾਬ ਪੀ ਕੇ ਕਿਸੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦੇ ਘਰੇ ਵੜ ਜਾਣਾ, ਉਹ ਵੀ ਮਹਿਲਾ।
ਐਮ ਐਲ ਏ ਸਾਰਾ ਗੁੱਸਾ ਆਪਦੇ, ਮਤਲਬ ਇਹ ਤਾਂ ਪੱਕਾ ਫਿਰ ਤੁਹਾਡੀ ਗੱਲ ਤੋਂ ਵੀ ਵਲੰਟੀਅਰਾਂ ਤੇ ਲਾਉਂਦੇ ਆ।
ਨਹੀਂ, ਵਲੰਟੀਅਰਾਂ 'ਤੇ ਲਾਉਂਦੇ, ਪਰ ਮੈਂ ਤਾਂ ਸਮਝਦਾ ਵੀ ਜਿਹੜੇ ਹਿਸਾਬ ਦੀ ਇਹ ਸ਼ਬਦਾਵਲੀ ਵਰ ਵਰਤ ਰਹੇ ਆ ਔਰਤਾਂ ਪ੍ਰਤੀ, ਔਰ ਜਿਹੋ ਜਿਹੇ ਤੁਹਾਨੂੰ ਸ਼ਰਾਬ ਵਾਲੀ ਗੱਲ ਦੱਸੀ ਹੈਗੀ, ਇਹ ਤਾਂ ਬੜੀ ਮਤਲਬ ਸ਼ਰਮਨਾਕ ਹੈ ਨਾ।
ਹਾਂ ਹਾਂ, ਬਿਲਕੁਲ, ਬਹੁਤ ਸ਼ਰਮਨਾਕ ਆ, ਔਰ ਇਕੱਲੇ ਪਾਰਟੀ ਖਾਤਰ ਨਹੀਂ, ਪੂਰੇ ਸਮਾਜ ਖਾਤਰ ਹੀ ਸ਼ਰਮਨਾਕ।
ਔਰ ਇਹੋ ਜਿਹੀਆਂ ਪੂਰੇ ਸਮਾਜ ਖਾਤਰ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਤੋਂ ਪ੍ਰੂਵ ਹੁੰਦਾ ਕਿ ਇਹਨਾਂ ਦੇ ਦਿਮਾਗ ਕਿੰਨੇ ਖਰਾਬ ਨੇ, ਬਿਲਕੁਲ ਆਊਟ ਆਫ ਕੰਟਰੋਲ ਹੋ ਚੁੱਕੇ ਆ।
ਹੂੰ
ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਨੇ ਮਤਲਬ ਆਪਾਂ ਸੋਚ ਵੀ ਨਹੀਂ ਸਕਦੇ, ਜਿਹੜੇ ਰੋਜ਼ ਪਤਾ ਲੱਗਦੇ ਨੇ। ਅਸੀਂ ਤਾਂ ਬਹੁਤ ਘੱਟ ਚੀਜ਼ਾਂ ਦੱਸਦੇ ਹਾਂ, ਲੋਕ ਕਹਿੰਦੇ ਵੀ ਤੁਸੀਂ ਬਹੁਤ ਕੁਛ ਇਹਨਾਂ ਦਾ ਬਾਹਰ ਦੱਸ ਦਿੰਦੇ ਹੋ, ਪਰ ਅਸੀਂ ਤਾਂ ਬਹੁਤ ਕੰਟਰੋਲ ਕਰਕੇ ਦੱਸਦੇ ਹਾਂ, ਕਈ ਚੀਜ਼ਾਂ ਤਾਂ ਦੱਸ ਵੀ ਨਹੀਂ ਸਕਦੇ ਹੁੰਦੇ।
ਹੂੰ ਬਹੁਤ ਬਹੁਤ ਧੰਨਵਾਦ ਮਾਨਕ ਭਾਈ ਸਮਾਂ ਦੇਣ ਲਈ।
Thank you ਜੀ, thank you.
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।